ਕਿ ਨਾ ਉਹ ਪੰਜਾਬ ਚ ਦਿੱਤੀ ਜਾ ਰਹੀ ਆ ਸੋ ਭਗਵਾਨ ਮਾਨ ਜੀ ਜਿਹੜਾ ਤੁਸੀਂ ਐਡਾ ਸਾਡਾ ਨਾਮ ਰੌਸ਼ਨ ਕੀਤਾ ਭਾਵੇਂ ਸਾਡੇ ਮੁਲਾਜ਼ਮ ਤੁਹਾਨੂੰ ਅੱਜ ਕੋਸਦੇ ਆ ਪਰ ਮੈਂ ਤੁਹਾਡਾ ਜਰੂਰ ਧੰਨਵਾਦ ਕਰਦਾ ਕਿ ਇੰਨੀਆਂ ਤਨਖਾਹਾਂ ਦੇ ਕੇ ਜਿਹੜਾ ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕੀਤਾ ਆ ਮਾਰੇ ਅਜੇ ਵੀ ਸੋਚਣ ਦਾ ਟਾਈਮ ਆ ਇਹ ਜਿਹੜੇ ਪੰਜਾਬੀ ਆ ਨਾ ਇਹਨਾਂ ਦੀ ਇੱਕ ਫਿਤਰਤ ਆ ਵੀ ਜੇ ਕਿਸੇ ਨੂੰ ਪਸੰਦ ਕਰ ਦਿਆ ਤਹਦੋਂ ਵੱਧ ਪਸੰਦ ਕਰਦੇ ਆ ਪਰ ਜਦੋਂ ਇਹ ਡਾਂਗਾ ਮਾਰਨ ਤੇ ਆਉਂਦੇ ਆ ਨਾ ਇਨੀ ਨੇੜੇ ਵੀ ਨਹੀਂ ਤੁਹਾਨੂੰ ਖੜਨ ਦੇਣਾ ਤੁਸੀਂ ਇਹ ਗਲਤ ਫਹਿਮੀ ਜਨਾ ਰਹੇ ਹੋ ਕਿ ਅਸੀਂ 92 ਸੀਟਾਂ ਲੈ ਕੇ ਖੜਿਆ ਸਭ ਤੋਂ ਹਰਮਨ ਪਿਆਰੇ ਹੋ ਗਏ ਹੁਣ ਉਹਨਾਂ ਚ ਇੱਕ ਵਾਰੀ ਜਾ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗੇਗਾ ਹੁਣ ਤੁਸੀਂ ਭਾਵੇਂ ਸਮਝੋਤੇ ਸਮਝੋਤੇ ਕਰੀ ਜਾਂਦੇ ਆ ਪਰ ਫਿਰ ਵੀ ਦੇਖੋ ਪੰਜਾਬੀਆਂ ਤੁਹਾਡਾ ਉਹ ਹਾਲ ਹੋਣਾ ਤੁਸੀਂ ਲੱਭਣਾ ਵੀ ਨਹੀਂ ਆ ਕਿ ਤੁਹਾਡੀ ਪੋਸਟ ਹੈਗੀ ਕਿੱਥੇ ਜੀ ਅਸੀਂ ਕਿੱਥੋਂ ਜਿੱਤੇ ਸੀਗੇ ਤਾਂ ਹੁਣ ਤੁਹਾਡਾ ਜਿਹੜਾ ਹਾਲਾਤ ਜਿੱਦਾਂ ਦੇ ਪਿੰਡਾਂ 'ਚ ਜਾ ਕੇ ਤੁਸੀਂ ਕੀਤੇ ਹੋਇਆ ਲੋਕਾਂ ਨੇ ਜਿਹੜੇ ਵਾਅਦੇ ਤੁਸੀਂ ਕੀਤੇ ਆ ਲੋਕੀ ਹੁਣ ਤੁਹਾਨੂੰ ਪੁੱਛਦੇ ਆ ਲੱਭਦੇ ਆ ਹ ਸੌਣੇ ਸ਼ੁਰੂ ਹੋ ਜਾਣੇ ਆ ਸੋ ਇਸ ਕਰਕੇ ਹਮ ਅਜੇ ਵੀ ਸਮਾਂ ਹੈਗਾ ਅਜਨੇ ਝੂਟੀਆਂ ਜਾਟੀਆਂ ਬੈਸ ਆਇਆ ਕਰਦੇ ਆ ਜਿਹੜਾ ਆਪਣਾ ਝੂਠਾ ਸੋਸ਼ਲ ਮੀਡੀਆ ਚੋਲਿਆ ਉਹਨੂੰ ਬੰਦ ਕਰੋ ਅਸਲ ਲੋਕਾਂ ਦੇ ਮੁੱਦਿਆਂ ਤੇ ਆ ਕੇ ਗੱਲ ਕਰੋ ਲੋਕਾਂ ਨੂੰ ਪਤਾ ਲੱਗ ਸਕੇ ਲੋਕਾਂ ਲਈ ਐਕਚੁਅਲੀ ਕੰਮ ਕਰੋ ਅਜ ਜੁਮਲੇ ਬਾਜੀ ਬੰਦ ਕਰੋ ਮੋਦੀ ਦਾ ਤੁਹਾਡੇ ਕੀ ਫਰਕ ਰਹਿ ਗਿਆ ਅਸੀਂ ਕਹਿੰਦੇ ਮੋਦੀ ਆਹ ਕਰਦਾ ਤੁਸੀਂ ਤਾਂ ਮੋਦੀ ਨਾਲ ਵੀ ਉੱਪਰ ਦੀ ਹੋ ਗਏ ਆ ਸੋ ਅੱਜ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਪੰਜਾਬ ਨੂੰ ਫਿਰ ਤੋਂ ਖੁਸ਼ਹਾਲ ਹੋਣ ਦਾ ਵਾਅਦਾ ਕਰਕੇ ਸੱਤਾ ਚਾਹੇ ਆ ਉਹਨੂੰ ਪੰਜਾਬ ਦੇ ਪੰਜਾਬੀਆਂ ਨੂੰ ਖੁਸ਼ਹਾਲ ਕਰੋ ਉਹਨਾਂ ਨੂੰ ਇੱਜ਼ਤਮਾਨਯੋਗੀ ਰੋਟੀ ਦਿਓ ਲੋਕਾਂ ਨੂੰ ਨੌਜਵਾਨਾਂ ਨੂੰ ਰੋਜ਼ਗਾਰ ਦਿਓ ਲੋਕੀ ਛੱਡ ਛੱਡ ਕੇ ਪੰਜਾਬ ਤੁਹਾਡਾ ਬਾਹਰ ਇਸੇ ਕਰਕੇ ਜਾ ਰਿਹਾ ਕਿ ਤੁਸੀਂ ਨੌਕਰੀਆਂ ਨਹੀਂ 3-3000 ਤੇ ਦੇ ਰਹੇ ਆ ਤੋ ਇਸ ਕਰਕੇ ਅਜੇ ਵੀ ਸਮਾਂ ਆ ਆਪਣੇ ਆਪ ਤੇ ਸੋਚ ਵਿਚਾਰ ਕਰੋ ਜੜੀਆਂ ਡਵੇਟਾਂ ਡੂਟਾਂ ਛੱਡ ਕੇ ਤੁਸੀਂ ਆਪਣਾ ਅੰਤਮ ਜਿਹੜਾ ਆਪਸ ਵਿੱਚ ਜਿਹੜਾ ਨਾ ਮੰਥਨ ਕਰੋ ਤੁਹਾਨੂੰ ਲੋੜ ਆ ਜ ਆਪਣੇ ਆਪ ਤੇ ਸੋਚਣ ਦੀ ਕਿ ਅਸੀਂ ਕੀ ਕਰਕੇ ਆਏ ਸੀ ਕੀ ਕਰਦੇ ਆ ਕੀ ਕੰਮ ਕਰਨ ਦੀ ਲੋੜ ਆ ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਬੜਾ ਧਿਆਨ ਖੋਏਗਾ ਚਾਹ ਜੁਨੀਆ ਚਾਹ ਸ਼ੁਰੂਤ ਧੰਨਵਾਦ ਪਹਿਲਾਂ ਦਾ ਤੁਸੀਂ ਜੀ ਕੋਈ ਤਾਂ ਹੈਗਾ ਜਿਹੜਾ ਪੰਜਾਬ ਚ ਧੰਨਵਾਦ ਕਰਨਾ ਸੀਗਾ ਕਿ ਇਹਨਾਂ ਨੇ ਸਾਡਾ ਜਿਹੜਾ ਨਾ ਨਾ ਪੰਜਾਬ ਦਾ ਨਾ ਵਰਲਡ ਰੋਸ਼ਨ ਕਰਤਾ ਕਿਉਂਕਿ ਪਿੱਛੇ ਜੇ ਮੈਨੂੰ ਦਿੱਲੀ ਜਾਣ ਦਾ ਮੌਕਾ ਮਿਲਿਆ ਦਿੱਲੀ ਦੀਆਂ ਸੜਕਾਂ ਜਾਨ ਸੀਗੀਆਂ ਕਿਉਂਕਿ ਜਿਹੜੀਆਂ ਨਹੀਂ ਪੋਸਟਾਂ ਪਿੱਛੇ ਗੱਡੀਆਂ ਨਾ ਸਕੂਲਾਂ ਵਿੱਚ 3-3000 ਰੁਪਏ ਤੇ ਚੌਂਕੀਦਾਰਸ ਵੀਪਰ ਭਰਤੀ ਕਰਨੇ ਸੀ ਪੂਰਾ ਯੂਰਪ ਜਿਹੜਾ ਆ ਉਹ ਪੰਜਾਬ ਚ ਪਹੁੰਚ ਗਿਆ ਵੀ ਅਸੀਂ ਇੱਥੇ ਅਪਲਾਈ ਕਰਨਾ ਵੀ ਸਭ ਤੋਂ ਦੁਨੀਆਂ ਦਾ ਸਭ ਤੋਂ ਵੱਧ ਤਨਖਾਹ ਜਿਹੜੀਆਂ ਨਾ ਉਹ ਪੰਜਾਬ ਚ ਦਿੱਤੀ ਜਾ ਰਹੀ ਆ ਸੋ ਭਵਾਨਤਮਾਨ ਜੀ ਜਿਹੜਾ ਤੁਸੀਂ ਐਡਾ ਸਾਡਾ ਨਾਮ ਰੌਸ਼ਨ ਕੀਤਾ ਭਾਵੇਂ ਸਾਡੇ ਮੁਲਾਜ਼ਮ ਤੁਹਾਨੂੰ ਅੱਜ ਕੋਸਦੇ ਆ ਪਰ ਮੈਂ ਤੁਹਾਡਾ ਜਰੂਰ ਧੰਨਵਾਦ ਕਰਦਾ ਕਿ ਇੰਨੀਆਂ ਤਨਖਾਹਾਂ ਦੇ ਕੇ ਜਿਹੜਾ ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕੀਤਾ ਆ ਮਾਰੇ ਅਜੇ ਵੀ ਸੋਚਣ ਦਾ ਟਾਈਮ ਆ ਇਹ ਜਿਹੜੇ ਪੰਜਾਬੀ ਆ ਨਾ ਇਹਨਾਂ ਦੀ ਇੱਕ ਫਿਤਰਤ ਆ ਵੇ ਜੇ ਕਿਸੇ ਨੂੰ ਪਸੰਦ ਕਰ ਦਿਆ ਤਾਂ ਹਦੋਂ ਵੱਧ ਪਸੰਦ ਕਰ ਦਿਆ ਪਰ ਜਦੋਂ ਇਹ ਡਾਂਗਾ ਮਾਰਨ ਤੇ ਆਉਂਦੇ ਆ ਨਾ ਇਨੀ ਨੇੜੇ ਵੀ ਨਹੀਂ ਤੁਹਾਨੂੰ ਖੜਨ ਦੇਣਾ ਤੁਸੀਂ ਇਹ ਗਲਤ ਫਹਮੀ ਜਣਾ ਰਹੇ ਹੋ ਕਿ ਅਸੀਂ 92 ਸੀਟਾਂ ਲੈ ਕੇ ਖੜਿਆ ਸਭ ਤੋਂ ਹਰਮਨ ਪਿਆਰੇ ਹੋ ਗਏ ਹੁਣ ਉਹਨਾਂ ਚ ਇੱਕ ਵਾਰੀ ਜਾ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗੇਗਾ ਹੁਣ ਤੁਸੀਂ ਭਾਵੇਂ ਸਮਝੋਤੇ ਸਮਝੋਤੇ ਕਰੀ ਜਾਂਦੇ ਆ ਪਰ ਫਿਰ ਵੀ ਦੇਖੋ ਪੰਜਾਬੀਆਂ ਤੁਹਾਡਾ ਉਹ ਹਾਲ ਹੋਣਾ ਤੁਸੀਂ ਲੱਭਣਾ ਵੀ ਨਹੀਂ ਆ ਕਿ ਤੁਹਾਡੀ ਪੋਸਟ ਹੈਗੀ ਕਿੱਥੇ ਜੀ ਅਸੀਂ ਕਿੱਥੋਂ ਜਿੱਤੇ ਸੀਗੇ ਤਾਂ ਹੁਣ ਤੁਹਾਡਾ ਜਿਹੜਾ ਹਾਲਾਤ ਜਿੱਦਾਂ ਦੇ ਪਿੰਡਾਂ ਜਾ ਕੇ ਤੁਸੀਂ ਕੀਤੇ ਹੋਇਆ ਲੋਕਾਂ ਨੇ ਜਿਹੜੇ ਵਾਅਦੇ ਤੁਸੀਂ ਕੀਤੇ ਆ ਲੋਕੀ ਹੁਣ ਤੁਹਾਨੂੰ ਬਦਿਆ ਹੁਣ ਥੋੜੀ ਦੇਰ ਤੱਕ ਤੁਹਾਡੇ ਨਾਲ ਲਾਪਤਾ ਰਹਿਗਾ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ